ਦੇਖੋ ਗੱਲ ਇਹ ਆ ਕਿ ਮੈਂ ਬਿਲਕੁਲ 100% ਬੇਗੁਨਾ ਸੀਗਾ ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ ਇੱਕ ਕੈਦ ਕੱਟਣੀ ਪਈ ਆ ਔਰ ਅਫਸੋਸ ਹੈ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਫਿਰ ਜਿੰਨੀ ਮਰਜ਼ੀ ਮੈਂ ਮੈਨੂੰ ਸਜ਼ਾ ਕਰ ਦਿੰਦੇ ਮੈਨੂੰ ਅੰਦਰ ਕਰਦੇ ਜਿੰਨੇ ਮਰਜ਼ੀ ਪਰਚੇ ਦਰਜ ਕਰ ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ ਨੰਬਰ 1 ਹੈਵਿੰਗ ਸੈਡ ਦੈਟ ਇਸ ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ ਮੈਂ ਆਪਣਾ ਇਹੀ ਐਨਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਟੂਠੇ ਪਰਚੇ ਹੋਏ ਇਹ ਉਹ ਇਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ ਆਪਣੇ ਸੂਬੇ ਦੀ ਆਪਣੀ ਕੌਮ ਦੀ ਗੱਲ ਕਰਦਾ ਰਿਆਂ ਇਹ ਉਹਦੀ ਮੈਂ ਸਜ਼ਾ ਭੁਗਤੀ ਆ ਸੱਚ ਬੋਲਣ ਦੀ ਸਜ਼ਾ ਭੁਗਤੀ ਆ ਤੇ ਫਿਰ ਮੈਂ ਸਮਝਦਾ ਫਿਰ ਇਸ ਹਿਸਾਬ ਨਾਲ ਇਹ ਕੋਈ ਬੜੀ ਇਹ ਬਹੁਤ ਵੱਡੀ ਕੋ ਸਜ਼ਾ ਨਹੀਂ ਇੱਕ ਬਹੁਤ ਵੱਡੀ ਸਜ਼ਾ ਨੇ ਕਿ ਉਹ ਕਿ ਜਦੋਂ ਮੈਂ ਨਿਗਾ ਮਾਰਦਾ ਲਿਫਟ ਰਾਈਟ ਮਿਸਾਲ ਦੇ ਤੌਰ ਤੇ ਸਾਡੇ ਬੱਚੇ ਪੰਜਾਬ ਦੇ ਨੌਜਵਾਨ ਅਸਾਮ ਦੀਆਂ ਜੇਲਾਂ ਵਿੱਚ ਬੈਠੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਉਹਨਾਂ ਨੂੰ 1 ਸਾਲ ਦੀ ਨਜ਼ਰਬੰਦੀ ਉਹਨਾਂ ਤਾਂ ਬਹੁਤ ਘੱਟ ਹੈ ਕਿ ਮੇਰੀ ਸਜ਼ਾ ਸਮਝ ਗਏ ਦੂਸਰਾ ਮੈਂ ਨਿਗਾ ਮਾਰੀ ਕਿ ਆਪਣੇ ਨਾਲ ਗੁਆਂਢੀ ਦੇਸ਼ ਪਾਕਿਸਤਾਨ ਉੱਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਉਮੇਰਾ ਇਟਲ ਵੀ ਹੈਗਾ I like him a lot ਔਰ ਬਹੁਤ ਅੱਛਾ ਆਦਮੀ ਆ ਉਹਨੂੰ ਫੌਜ ਨੇ ਧੱਕੇ ਨਾਲ ਬਹੁਤ ਮਤਲਬ ਲੰਬੇ ਅਰਸੇ ਤੋਂ ਨਜ਼ਰਬੰਦ ਕੀਤਾ ਹੋ ਤੇ ਜਦੋਂ ਉਹਦੀ ਵਾਰ ਇੱਕ ਕੇਸ ਵਿੱਚ ਬੇਲ ਹੁੰਦੀ ਆ ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ ਉਦੋਂ ਉਹਦੇ ਤੇ ਹੋਰ ਪਰਚਾ ਦਰਜ ਕਰੰਦੇ ਨੇ ਝੁੱਠਾ ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ ਸੋ ਜਦੋਂ ਤੀਸਰਾ ਮੈਂ ਮੈਂ ਕਿਉਂਕਿ ਆਈ ਬਿਲੋਂਗ ਟੂ ਅ ਬੇਸਿਕਲੀ ਅ ਕਾਲੀ ਬੈਕਗਰਾਉਂਡ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲਾਂ ਕੋਈ ਪੰਜਾਬ ਦੀ ਜੇਲ੍ਹ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ ਟੋੜਾ ਸਾਹਿਬ ਦੇ ਨਾਲ ਪਹਿਲਾਂ ਇਮਰਜੈਂਸੀ 'ਚ 190 77 ਚੋਣਨ ਨੂੰ ਅਰੈਸਟ ਕੀਤਾ ਸੀਗਾ ਪੂਰੇ 19 ਮਹੀਨੇ ਕੱਟੇ ਉੱਥੋਂ ਸ਼ੁਰੂ ਹੋ ਗਿਆ ਕੰਮ ਫਿਰ 80 ਦੇ ਦਹਾਕੇ ਵਿੱਚ 90 ਦੇ ਦਹਾਕੇ ਤੱਕ ਤ੍ਰਿਪੁਰਾ ਅਗਰਤਲਾ ਵਰਗੀਆਂ ਜਿਹੜੀਆਂ ਦੂਰ ਦਰਾਡੇ ਜ਼ਿਲ੍ਹੇ ਉੱਥੇ ਲਗਭਗ ਸਾਲ-ਸਾਲ ਕੱਟਿਆ ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ ਐਨਐਸਏ ਲੱਗਦਾ ਸੀਗਾ ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਂਦੀ ਇਦਾਂ ਗ੍ਰਿਫਤਾਰ ਕਰਦੀ ਔਰ ਉਹ ਵੀ ਇਦਾਂ ਇਦਾਂ ਮਤਲਬ ਫੋਕਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਏ ਮਤਲਬ ਦੇਸ਼ ਤੋਂ ਰੋ ਦਾ ਮੁਕਦਮਾ ਬਣਾ ਕੇ ਉਹਨਾਂ ਨੂੰ ਏਦਾਂ ਗ੍ਰਿਫਤਾਰ ਕਰਦੇ ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ ਹੁਣ ਤਾਂ ਹੈ ਨਹੀਂਗੇ ਵਿਚਾਰੇ ਉਹਨਾਂ ਨੇ ਮਤਲਬ ਰਿਪੀਟਿਡਲੀ ਜੇਲਾ ਕੱਟੀਆਂ ਸਾਲ-ਸਾਲ 6-6 ਮਹੀਨੇ 1.5-1.5 ਸਾਲ ਔਰ ਜਦੋਂ ਉਹਨਾਂ ਨੂੰ ਆਲ ਦੇਖਦਾ ਤਾਂ ਫਿਰ ਮੈਂ ਸੋਚਿਆ ਕਿ ਤੂੰ ਏਡਾ ਕਮਜ਼ੋਰ ਤਾਂ ਹੈ ਨਹੀਂਗਾ ਤੋ ਇਸ ਕਰਕੇ ਉਹ ਬਾਕੀ ਉਹ ਕਾਲਪੁਰ ਕਬਾਇ ਗੁਰੂ ਆ ਸ਼ਕਤੀ ਦੇਣ ਵਾਲਾ ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਸੀ ਕਿ ਇਹਨੂੰ ਮੈਂਟਲੀ ਟੌਰਚਰ ਕਰੋ ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ ਭਗਵੰਤ ਮਾਨ ਸਾਹਿਬ ਵੱਡੇ ਆਗੂ ਬਹੁਤ ਇਸ ਵਕਤ ਜਿਹੜੇ 13 ਜ਼ੀਰੋ ਦੀਆਂ ਗੱਲਾਂ ਕਰਦੇ ਨੇ ਐਡਾ ਛੋਟਾ ਦੇ ਲੈ ਐਡਾ ਕਾਇਰ ਬੰਦਾ ਮੈਂ ਸਮਝਦਾ ਇੱਕ ਤਾਂ ਹੁੰਦਾ ਨਾ ਇੱਕ ਤਾਂ ਪਹਿਲੀ ਗੱਲ ਇਹ ਆ ਕਿ ਮੈਨੂੰ ਇਹ ਜਿਹੜੇ ਮੈਂ 110 15 ਦਿਨ ਜਿਹੜੇ ਕੱਟੇ ਨੇ ਇਹ ਸੋਲੀਟਰੀ ਕਨਫਾਈਨਮੈਂਟ ਸੀ ਮੇਰੇ ਮੈਂ ਜੇਲ੍ਹ ਚ ਕਿਸੇ ਨੂੰ ਮਿਲ ਨਹੀਂ ਸਕਦਾ ਮੈਂ ਇਕੱਲਾ ਹੀ ਰਿਹਾ ਉਹਦੇ ਵਿੱਚ ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਰ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ ਸੈਰ ਕਰਦੇ ਨੇ ਵਰਜਸ਼ ਕਰਦੇ ਕੀ ਕਰਦੇ ਨੇ ਉਦਾਸਤਾ ਨਹੀਂ ਹੈਗੇ ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਪੈ ਰੱਖਦੇ which is unprecedented ਉਹ ਮੇਰੀ ਲਾਈਫ ਲਿਬਰਟੀ ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ ਪਰ ਚਲੋ ਇਹ ਸਭ ਕੁਝ ਹੋ ਗਿਆ ਇਹ ਆਪਣੇ ਵੱਲੋਂ ਉਹਨਾਂ ਦਾ ਸੀਗਾ ਕਿ ਇਹਨੂੰ ਮੈਂਟਲ ਟੌਰਚਰ ਕਰੋ ਪਰ ਮੈਂ ਜਿੱਦਾਂ ਕਹਣਾ ਉਹ ਕਾਲਪੂਰਕ ਵਾਹਿਗੁਰੂ ਬਹੁਤ ਬਿਆਨਤਾ ਉਹ ਸੱਚ ਦਾ ਸਾਥ ਦਿੰਦਾ ਵਾ ਕੂੜ ਨੁਕਟੇ ਨਾਨਕਾ ਉੜਕ ਸੱਚ ਰਹੇ ਸੱਚ ਨੇ ਸੱਚ ਹੀ ਰਹਿਣਾ ਉਹਨੂੰ ਜਦੋਂ ਮਰਜ਼ੀ ਦਬਾਈ ਚਲੋ ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਹਾਂ ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲੇ ਹਾਂ ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਬਾਹਰ ਕੀ ਹੋ ਰਿਹਾ ਮੈਂ ਜਦੋਂ ਬੈਠੂਗਾ ਆਪਣੇ ਪਰਿਵਾਰ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਕਿਉਂਕਿ ਮੇਰੀ ਪਾਰਟੀ ਨੇ ਔਰ ਸਾਰੀਆਂ ਪਾਰਟੀਆਂ ਦੇ ਆਗੂਆਂ ਮਤਲਬ ਸਰਪ੍ਰਾਈਜ਼ਿੰਗਲੀ ਭਾਜਪੀ ਵਾਲੇ ਅਨੇ ਆਕਾਲੀ ਦਲ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ ਕਿਸਾਨ ਯੂਨੀਅਨਾਂ ਨੇ ਮੇਰੀ ਆਪਣੀ ਕਾਂਗਰਸ ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ ਜਿਹੜੀ ਮੇਰੀ ਸਪੋਰਟ ਨਾਲ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ ਉਪਰਕਾਲਪੁਰ ਦਾ ਇੱਕ ਮਿੰਟ ਉਪਰਕਾਲਪੁਰ ਦਾ ਸ਼ੁਕਰਗੁਜ਼ਾਰ ਹਾਂ ਹਲਕਾ ਭਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ ਆਪਣੇ ਐਨ ਆਰ ਆਈ ਵੀਰਾਂ ਭਰਾਵਾਂ ਦਾ ਸ਼ੁਕਰਗੁਜ਼ਾਰ ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ 1-2 ਦਿਨ ਬਾਅਦ ਆਰਾਮ ਨਾਲ ਐਲਾਨਦਾ ਇਸ ਕਰਕੇ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਪਲ ਗਰਾ ਕੇ ਤੇ ਮੈਨੂੰ ਕੋਈ ਤਸ ਤੋਂ ਮਸ ਕਰ ਸਕਦਾ ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗਾ ਅਗਲਾ ਕੈਮਰੇ ਦੀ ਗੱਲ ਕੀਤੀ ਹੈ ਐਜ਼ ਇਹ ਲਾ ਅੰਦਰ ਕੈਮਰਾ ਲੱਗ ਸਕਦਾ ਜਿਵੇਂ ਤੁਸੀਂ ਕਹੋ ਮੈਂ ਉਹੀ ਤਾਂ ਕਿਹਾ ਕਿ ਆਈ ਡੋਨਟ ਥਿੰਕ ਸੋ ਕਿਸੇ ਦੇ ਕਮਰੇ ਅੰਦਰ ਕੈਮਰਾ ਲਾਉਣਾ ਚਾਹੀਦਾ ਉਹ ਤੋਂ ਬੜੀ ਮਾੜੀ ਹਰਕਤ ਕੀਤੀ ਹੋ ਸਕਦਾ ਵਾ ਹੋ ਸਕਦਾ ਹੋ ਸਕਦਾ ਹੈ ਕਿ ਮੇਰੇ ਮੈਨੂੰ ਦੇਖ ਕੇ ਉਹ ਸਵਾਦ ਲੀਂਦੇ ਹੋਣਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਨਜ਼ਰਬੰਦ ਕੀਤਾ ਤੇ ਪੰਜਾਬ ਦੇ ਵਿੱਚ ਗੈਸਟ ਨੇ ਉਹਨਾਂ ਦੇ ਤਾਂ ਕੈਮਰੇ ਲੱਗੇ ਨਹੀਂ ਤੁਹਾਡੇ ਤੇ ਲੱਗਾ ਬੜਾ ਕੁਝ ਕਹਿਣ ਵਾਲਾ ਮੈਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ ਬਹੁਤ ਕੁਝ ਹੈ ਮੇਰੇ ਕੋਲ ਮੈਂ ਵੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਗੱਠ ਜੋੜਾ ਮੈਂ ਤੁਹਾਨੂੰ ਦੱਸਿਆ ਮੈਂ ਤਾਂ ਇੰਨੀ ਦੇਰ ਬੰਦ ਰਿਆ 110 ਦਿਨ ਮੈਨੂੰ ਤਾਂ ਪਤਾ ਹੀ ਨਹੀਂ ਬਾਅਦ ਮੈਨੂੰ ਨਾ ਨਾ ਪਹਿਲਾਂ ਨਾ ਮੈਨੂੰ ਨਾ ਪਹਿਲਾਂ ਕੋਈ ਇੱਕ ਮਿੰਟ ਜੀ ਮੈਨੂੰ ਮੈਨੂੰ ਕਾਫੀ ਚੀਜ਼ਾਂ ਤੋਂ ਬੰਨ੍ਹੇ ਰੱਖਿਆ ਗਿਆ ਆ ਇਹ ਸਾਰੇ ਗਲਤ ਜੋ ਕੋਈ ਇਸ ਤਰ੍ਹਾਂ ਦੀ ਲੱਗਦੀ ਦਖਲੂਕੀ ਬਾਇਕੇ ਰੱਖਿਆ ਹੋਰ ਵੀ ਕਿਹਾ ਹੈ ਮਨਸ਼ਾ ਮਨਸ਼ਾ ਜਦੋਂ ਪਿੰਡਾਂ ਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਕਿ ਜਦੋਂ ਦਲੀਲ ਮੁੱਕ ਜੇ ਨਾ ਜਦੋਂ ਆਪਾਂ ਪਿੰਡ 'ਚ ਕੋਈ ਫਰਜ਼ ਕਰੋ ਕੋਈ ਤਕਰਾਰ ਹੋ ਗਿਆ ਕੋਈ ਬਹਿਸ ਵਸਾਈਆ ਹੋ ਗਿਆ ਜਦੋਂ ਅਗਲੇ ਮੂਰਖ ਬੰਦੇ ਕੋ ਦਲੀਲ ਮੁੱਕ ਜਾਂਦੀ ਉਹ ਤੁਹਾਡੀ ਗੱਲ ਪੈਂਦਾ ਉਹ ਤੁਹਾਨੂੰ ਫਿਰ ਹੱਥੋਂ ਪਾਈ ਹੋਣਾ ਚਾਹੁੰਦਾ ਇਹ ਪੰਜਾਬੀ ਵਿੱਚ ਇਹ ਮੇਰੇ ਤੇ ਜਿਹੜੇ ਮੁਕੱਦਮੇ ਨੇ ਇਹ ਮੇਰੇ ਤੇ ਹੱਥੋਂ ਪਾਈ ਹੈ ਮੇਰੇ ਤੇ ਫਿਜ਼ੀਕਲ ਅਟੈਕ ਹੋਇਆ ਔਰ ਮੇਰੇ ਤੇ ਬੜਾ ਡੇਂਜਰਸ ਉਹਨਾਂ ਨੇ ਜਿਹੜੇ ਮਲਟੀਪਲ ਝੂਠੇ ਮੁਕੱਦਮੇ ਬਣਾਏ ਨੇ ਉਹ ਮੈਂ ਸਭ ਨੂੰ ਲੜੂੰਗਾ ਹਾਂ ਸ਼ੁਰੂਆਤ ਇਹਨਾਂ ਨੇ ਕੀਤੀ ਹੈ ਪਰ ਫਿਰ ਮੈਂ ਡਰ ਕੇ ਕਹਿਣਾ ਔਰ ਵਾਹਿਗੁਰੂ ਤੋਂ ਬਿਲਕੁਲ ਨਿਮਕ ਕੇ ਕਹਿਣਾ ਵਾ ਕਿ ਜੋ ਕੁਝ ਵੀ ਝੂਠ ਦਾ ਪੁਲੰਦਾ ਮੇਰੇ ਖਿਲਾਫ ਖੜਿਆ ਗਿਆ ਅਲਟੀਮੇਟ ਲੌਜੀਕਲ ਕਨਕਲੂਜਨ ਤਾਂ ਖਤਮ ਉਸ ਦੀ ਸਪੋਰਟ ਨਾਲ ਲੋਕਾਂ ਦੀ ਸਪੋਰਟ ਮੈਂ ਕਰੂੰਗਾ